ਚੇਤਾ ਰੱਖੀਂ। ਸਾਧ ਸੰਗਤ ਜੀ, ਫਿਰ ਦੂਸਰੇ ਦਿਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਉਬਲਦੀ ਦੇਗ ਵਿੱਚ ਬਿਠਾਇਆ ਗਿਆ। ਉਬਲਦੀ ਦੇਗ ਵਿੱਚ ਬਹਿ ਗਏ, ਇਉਂ ਬੈਠੇ ਨੇ ਜਿਵੇਂ ਸਾਧ ਸੰਗਤ ਜੀ ਆਪਾਂ ਠੰਡੇ ਪਾਣੀ 'ਚ ਬੈਠੇ। ਸਾਈਂ ਮੀਆਂ ਮੀਰ ਤੋਂ ਨਾ ਵੇਖਿਆ ਨਹੀਂ ਗਿਆ। ਉਹ ਆਇਆ, ਸਾਈਂ ਮੀਆਂ ਮੀਰ ਜੀ ਜਦੋਂ ਆਏ ਨਾ, ਸਾਈਂ ਮੀਆਂ ਮੀਰ ਜੀ ਸਾਧ ਸੰਗਤ ਜੀ ਉੱਚੀ ਉੱਚੀ ਨਾ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਵਾਜ਼ਾਂ ਮਾਰਦੇ ਨੇ, ਇੱਕ ਵਾਰ ਜਗਤ ਦਿਆ ਸਾਈਆਂ ਮੁਖੋਂ ਬੋਲ ਹੱਸ ਕੇ। ਮਹਾਰਾਜ ਜੀ, ਇਹ ਕੀ ਖੇਡਾਂ ਵਰਤਾ ਰਹੇ ਹੋ, ਕੀ ਭਾਣਾ ਵਰਤਾ ਰਹੇ ਹੋ ਇਹਨਾਂ ਦਾ? ਆਪ ਜੀ ਹੁਕਮ ਕਰੋ, ਮੈਂ ਦਿੱਲੀ ਦੀ ਇੱਟ ਨਾਲ, ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ। ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਾਈਂ ਮੀਆਂ ਮੀਰ ਜੀ, ਇੰਨੀ ਪਾਵਰ ਕਿੱਥੋਂ ਲਈ ਹੈ, ਸ਼ਕਤੀ ਕਿੱਥੋਂ ਲਈ ਹੈ? ਕਹਿੰਦਾ, ਮਹਾਰਾਜ, ਆਪ ਜੀ ਦੀ ਕਿਰਪਾ ਹੋਈ ਹੈ, ਆਪ ਜੀ ਦੀ ਗੁਰਬਾਣੀ ਸੁਖਮਨੀ ਸਾਹਿਬ ਪੜ੍ਹ ਕੇ ਮੇਰੇ ਵਿੱਚ ਇੰਨੀਆਂ ਪਾਵਰਾਂ ਆ ਗਈਆਂ ਨੇ। ਮਹਾਰਾਜ ਕਹਿੰਦੇ, ਸਾਈਂ ਮੀਆਂ ਮੀਰ ਜੀ, ਨੇਤਰ ਬੰਦ ਕਰੋ। ਨੇਤਰ ਬੰਦ ਕੀਤੇ। ਸਾਧ ਸੰਗਤ ਜੀ, 33 ਕਰੋੜ ਦੇਵੀ ਦੇਵਤਾ ਖਲੋਤਾ ਹੈ। ਜਲ ਕਹਿੰਦਾ ਹੈ, ਕਹਿੰਦਾ, ਮੈਨੂੰ ਹੁਕਮ ਲਾਓ, ਮੈਂ ਜਲ ਥਲ ਇੱਕ ਕਰ ਦਿੰਨਾ। ਅਗਨੀ ਕਹਿੰਦੀ ਹੈ, ਮੈਨੂੰ ਆਖੋ, ਮੈਂ ਤਬਾਹ ਕਰ ਦਿੰਨੀ ਆ ਸਾਰਾ ਕੁਝ। ਪਵਨ ਕਹਿੰਦੀ ਹੈ, ਮੈਨੂੰ ਹੁਕਮ ਕਰੋ। ਸਾਧ ਸੰਗਤ ਜੀ, ਦੇਵੀ ਦੇਵਤੇ ਖਲੋਤੇ, ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਹੱਥ ਖਲੋਤੇ ਨੇ। ਇੱਕਦਮ ਮੀਆਂ ਮੀਰ ਜੀ ਨੇ ਅੱਖਾਂ ਖਲੋਤੀਆਂ, ਕਹਿੰਦੇ, ਸਾਈਂ ਮੀਆਂ ਮੀਰ ਜੀ, ਤੁਹਾਡੇ ਵਿੱਚ ਤੇ ਸੁਖਮਨੀ ਸਾਹਿਬ ਪੜ੍ਹ ਕੇ ਇੰਨੀ ਪਾਵਰ ਆਈ ਹੈ, ਜਿਹਨੇ ਸੁਖਮਨੀ ਸਾਹਿਬ ਲਿਖੀ ਹੋਣੀ ਹੈ, ਉਹਦੇ 'ਚ ਕਿੰਨੀ ਪਾਵਰ ਹੋਏਗੀ। ਕਰਾਮਾਤ ਨਹੀਂ ਵਿਖਾਉਣੀ, ਕਰਾਮਾਤ ਤੇ ਕਹਿਰ ਦਾ ਨਾਮ ਹੈ। ਸੱਤਵੇਂ ਗੁਰਾਂ ਦੇ ਸੁਪੁੱਤਰ ਰਾਮ ਰਾਏ ਨੇ ਉਹਨਾਂ ਨੂੰ ਕਰਾਮਾਤਾਂ ਵਿਖਾਈਆਂ ਸੀ, ਖਾਰਜ ਕਰ ਦਿੱਤਾ ਸੀ ਸਿੱਖੀ ਚੋਂ। ਇੱਕ ਛੋਟੀ ਜਿਹੀ ਗੁਰਬਾਣੀ ਦੀ ਪੰਕਤੀ ਬਦਲੀ ਸੀ, ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ ਦੀ ਜਗ੍ਹਾ ਤੇ ਮਿੱਟੀ ਬੇਈਮਾਨ ਕੀ ਆਖਿਆ ਸੀ, ਖਾਰਜ ਕਰ ਦਿੱਤਾ ਸੀ ਸਿੱਖੀ ਚੋਂ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਕਰਾਮਾਤ ਨਹੀਂ ਵਿਖਾਉਣੀ। ਬਿਲਕੁਲ ਛਾਲਿਆਂ ਦੇ ਨਾਲ ਸਰੀਰ ਭਰ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕੈਦ ਕੀਤੇ ਨੇ ਚੰਦੂ ਨੇ। ਇਹਨੇ ਹੁਕਮ ਕੀਤਾ, ਕਹਿੰਦੇ ਮਰੀ ਹੋਈ ਗਊ ਦੀ ਖੱਲ ਲੈ ਕੇ ਆਓ। ਇਹ ਗੁਰੂ ਅਰਜਨ ਦੇਵ ਨੂੰ ਕਹਿੰਦੇ ਖੱਲ ਲਵੇਟਾਂਗੇ ਆਲੇ ਦੁਆਲੇ, ਜਿਉਂ ਜਿਉਂ ਖੱਲ ਸੁੰਗੜੇਗੀ, ਇਹਨਾਂ ਨੂੰ ਤਕਲੀਫ ਹੋਏਗੀ, ਫਿਰ ਮੰਨ ਜਾਣਗੇ ਮੇਰੀ ਧੀ ਦਾ ਰਿਸ਼ਤਾ ਲੈਣ ਵਾਸਤੇ। ਸਾਧ ਸੰਗਤ ਜੀ, ਬੰਦ ਕਰ ਦਿੱਤਾ। ਨਾਲ ਆਪਣੇ ਸਿਪਾਹੀਆਂ ਨੂੰ ਕਹਿੰਦੇ, ਜੇ ਇਹਨਾਂ ਨੇ ਪਾਣੀ ਮੰਗਿਆ, 1 ਲੱਖ ਰੁਪਈਆ ਟੈਕਸ ਲੈਣਾ, ਤਾਂ ਪਾਣੀ ਦੇਣਾ ਹੈ। ਜੇ ਪ੍ਰਸ਼ਾਦਾ ਮੰਗਿਆ, 2 ਲੱਖ ਰੁਪਈਆ ਦੇਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਚੰਦੂ, ਉਹ ਤੂੰ ਲੱਖਾਂ ਰੁਪਈਏ ਦੀ ਗੱਲ ਕਰਦਾ, ਜੇ ਤੂੰ ਕਈ ਲੱਖ ਦੇ ਕੇ ਸਾਨੂੰ ਪ੍ਰਸ਼ਾਦਾ ਪਾਣੀ ਛਕਾਵੇਂ, ਪਰ ਤੇਰੇ ਪਾਪੀ ਦੇ ਘਰ ਦਾ ਨਹੀਂ ਅਸੀਂ ਛਕਣਾ, ਜੋ ਮਰਜ਼ੀ ਹੋ ਜੇ। ਰਾਤ ਨੂੰ ਨਾ ਫਿਰ ਚੰਦੂ ਦੀ ਨੂੰਹ, ਉਹ ਸ਼ਰਧਾਲੂ ਸੀ ਮਹਾਰਾਜ ਦੀ, ਚੰਦੂ ਦੀ ਨੂੰਹ ਫਿਰ ਗਹਿਣੇ ਗੱਟੇ ਦੇ ਕੇ ਸਿਪਾਹੀਆਂ ਨੂੰ ਆ ਗਈ। ਜੇਲ੍ਹ ਵਿੱਚ ਆ ਕੇ ਉਹ ਨਾ ਸਕੈਚ ਤਿਆਰ ਕਰਕੇ ਲੈ ਕੇ ਆਈ, ਛਬੀਲ, ਜਿਹੜੀਆਂ ਆਪਾਂ ਛਬੀਲਾਂ ਤਾਂ ਰੋਡਾਂ ਦੇ ਉੱਤੇ ਛਬੀਲਾਂ ਲੱਗਦੀਆਂ ਨੇ, ਇਹ ਚੰਦੂ ਦੀ ਨੂੰਹ ਗੁਰੂ ਅਰਜਨ ਦੇਵ ਵਾਸਤੇ, ਮਹਾਰਾਜ ਸੱਚੇ ਪਾਤਸ਼ਾਹ ਵਾਸਤੇ ਲੈ ਕੇ ਆਈ ਸੀ। ਮਹਾਰਾਜ ਨੇ ਬਚਨ ਕੀਤਾ ਸੀ, ਕਹਿੰਦੇ, ਧੀਏ, ਅਸੀਂ ਇਸ ਪਾਪੀ ਦੇ